ਹਾਂਜੀ ਦੋਸਤੋ, ਤਾਂ ਅੱਜ ਅਸੀਂ ਫੇਰ ਪਹੁੰਚ ਚੁੱਕੇ ਹਾਂ ਸੀਜ਼ਰ ਸੈਲੂਨ, ਕੇਸੀ ਰੋਡ, ਨੇੜੇ ਬਾਲਮੀਕੀ ਮੰਦਿਰ, ਬਰਨਾਲਾ। ਤਾਂ ਸੀਜ਼ਰ ਸੈਲੂਨ ਦੇ ਵੱਲੋਂ ਇੱਕ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ ਲੜਕੀਆਂ ਦੇ ਲਈ। ਜਿਵੇਂ ਆਪਾਂ ਕਹਿ ਦਈਏ ਕਿ ਸਰਕਾਰ ਦਾ ਸਲੋਗਨ ਹੈ ਕਿ ਬੇਟੀ ਬਚਾਓ ਤੇ ਬੇਟੀ ਪੜ੍ਹਾਓ, ਕਿਉਂਕਿ ਜਿੰਨਾ ਆਪਾਂ ਧੀਆਂ ਨੂੰ ਪੜ੍ਹਾਵਾਂਗੇ, ਜਿੰਨਾ ਆਪਾਂ ਕੁੜੀਆਂ ਨੂੰ ਪੜ੍ਹਾਵਾਂ ਲਿਖਾਵਾਂਗੇ, ਉਹਨਾਂ 'ਚ ਸਕਿੱਲਸ ਦੇ ਜਿਹੜੇ ਗੁਣ ਪਾਵਾਂਗੇ, ਓਨਾ ਹੀ ਉਹ ਜਿਹੜਾ ਹੈਗਾ ਸੈਲਫ ਡਿਪੈਂਡ ਹੋਣਗੇ ਅਤੇ ਇੰਡੀਪੈਂਡੈਂਟ ਹੋ ਕੇ ਕੰਮ ਕਰਨਗੀਆਂ। ਸੀਜ਼ਰ ਸੈਲੂਨ ਦੇ ਵੱਲੋਂ ਇਹਨਾਂ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਜਿਸ ਤਰ੍ਹਾਂ ਦੇਖਿਆ ਕਿ ਕਾਲਜਾਂ ਸਕੂਲਾਂ ਵਿੱਚ ਪੇਪਰ ਹੋ ਚੁੱਕੇ ਨੇ, ਬੱਚੇ ਫ੍ਰੀ ਨੇ। ਹਾਲਾਂਕਿ ਉਹ ਸਮਾਂ ਜਿਹੜਾ ਬੱਚੇ ਘਰੇ ਬਹਿ ਕੇ ਵੀ ਬਿਤਾ ਸਕਦੇ ਸੀ, ਪਰ ਸੀਜ਼ਰ ਸੈਲੂਨ ਦੇ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਬੱਚਿਆਂ ਨੂੰ ਸਕਿੱਲਸ ਦੇ ਕੋਰਸ ਨੇ ਜਿਹੜੇ ਸਿਖਾਏ ਜਾ ਰਹੇ ਨੇ, ਜਿਹਦੇ ਵਿੱਚ ਹੇਅਰ, ਬਿਊਟੀ ਅਤੇ ਹੋਰ ਵੱਖ-ਵੱਖ ਜਿਹੜੇ ਸੈਲੂਨ ਦੇ ਕੋਰਸਸ ਨੇਗੇ, ਉਹ ਸਾਰੇ ਨੇਲ ਆਰਟਸ ਸਮੇਤ ਸਾਰੇ ਜਿਹੜੇ ਸਕਿਨ ਟਰੀਟਮੈਂਟ ਸਮੇਤ ਸਾਰੇ ਕੋਰਸ ਨੇ ਜਿਹੜੇ ਕਰਵਾਏ ਜਾ ਰਹੇ ਨੇ ਤੇ ਬਿਲਕੁਲ ਫ੍ਰੀ ਕਰਵਾਏ ਜਾ ਰਹੇ ਨੇ। ਸੀਜ਼ਰ ਸੈਲੂਨ ਦੇ ਵੱਲੋਂ ਸਿਰਫ ਤੇ ਸਿਰਫ 999 ਦੀ ਇੱਕ ਐਡਮਿਸ਼ਨ ਅਤੇ ਰਜਿਸਟ੍ਰੇਸ਼ਨ ਫੀਸ ਰੱਖੀ ਹੈ, ਜਿਸ ਦਾ ਮਕਸਦ ਹੈ ਕਿ ਜਿਹੜੀ ਉਹ 999 ਰਜਿਸਟ੍ਰੇਸ਼ਨ ਬੱਚਾ ਕਰਵਾਵੇਗਾ, ਉਸ ਦੇ ਵਿੱਚ ਉਹਨੂੰ ਪ੍ਰੈਕਟੀਕਲ ਵਰਕ ਦੇ ਲਈ ਹੈ ਜਿਹੜੀ ਉਹ ਕਿੱਟ ਦਿੱਤੀ ਜਾਵੇਗੀ। ਤਾਂ ਸਾਡੇ ਨਾਲ ਸੀਜ਼ਰ ਸੈਲੂਨ ਦੇ ਸੰਚਾਲਕ ਨਰੇਸ਼ ਗਰਗ ਜੀ ਸਾਡੇ ਨਾਲ ਮੌਜੂਦ ਨੇ। ਤਾਂ ਅਸੀਂ ਨਰੇਸ਼ ਗਰਗ ਜੀ ਨਾਲ ਵੀ ਅੱਜ ਗੱਲਬਾਤ ਕਰਾਂਗੇ ਅਤੇ ਨਰੇਸ਼ ਗਰਗ ਜੀ ਤੋਂ ਜਾਣਾਂਗੇ ਕਿ ਜਿਹੜਾ ਇਹ ਉਪਰਾਲਾ ਕੀਤਾ ਸੀ ਆਪਾਂ, ਉਹ ਕਿਸ ਤਰ੍ਹਾਂ ਦਾ ਰਿਹਾ। ਨਰੇਸ਼ ਗਰਗ ਜੀ ਸਾਡੇ ਨਾਲ ਜੁੜੇ ਹੋਏ ਨੇਗੇ। ਨਰੇਸ਼ ਜੀ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ, ਤੁਸੀਂ ਬੱਚਿਆਂ ਦੇ ਲਈ ਇੱਕ ਬਹੁਤ ਚੰਗਾ ਉਪਰਾਲਾ ਕੀਤਾ ਵਾ।
ਧੰਨਵਾਦ ਜੀ ਸੋਨੂ ਜੀ, ਬਹੁਤ ਬਹੁਤ ਧੰਨਵਾਦ। ਸਾਡੀ ਗੱਲ ਨੂੰ ਤੁਸੀਂ ਸਾਰੇ ਸਰੋਤਿਆਂ ਤੱਕ ਪਹੁੰਚਾਇਆ ਤੇ ਬਰਨਾਲਾ ਦੇ ਵਿੱਚ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਲੋਕਾਂ ਨੂੰ ਵਧੀਆ ਜਾਣਕਾਰੀ ਦੇ ਰਹੇ ਹੋ। ਤੇ ਅਸੀਂ ਸਮਰ ਕੈਂਪ ਜਿਹੜਾ 2025 ਅਸੀਂ ਬੱਚਿਆਂ ਦੇ ਲਈ ਲੈ ਕੇ ਆਏ, ਬੱਚਿਆਂ ਨੇ ਬਹੁਤ ਜ਼ਿਆਦਾ ਉਤਸ਼ਾਹ ਦਿਖਾਇਆ ਹੈਗਾ ਤੇ ਬੱਚੇ ਬਹੁਤ ਜ਼ਿਆਦਾ ਖੁਸ਼ੀ ਨਾਲ ਲਰਨ ਕਰ ਰਹੇ ਨੇ ਔਰ ਦੂਰੋਂ ਦੂਰੋਂ ਬੱਚਿਆਂ ਦੇ ਸਾਡੇ ਕੋਲੇ ਕਾਲ ਆਏ ਆ, ਸੁਨਾਮ ਤੋਂ, ਮਾਨਸਾ ਤੋਂ, ਇੱਧਰੋਂ ਧੂਰੀ ਸਾਈਡ ਤੋਂ, ਇੱਧਰੋਂ ਤਪੇ ਸਾਈਡ ਤੋਂ। ਤਾਂ ਬੱਚੇ ਬਹੁਤ ਇੰਟਰਸਟਡ ਨੇਗੇ ਤੇ ਇੰਨੇ ਘੱਟ ਰੇਟ ਦੇ ਵਿੱਚ ਅਸੀਂ ਫ੍ਰੀ ਵਾਂਗੂ ਹੀ ਇਹ ਕੋਰਸ ਕਰਵਾ ਰਹੇ ਹਾਂ। ਤੇ ਅੱਜ ਪਹਿਲਾ ਦਿਨ ਸੀਗਾ ਬੱਚਿਆਂ ਦਾ ਤੇ ਅਸੀਂ ਇਹਦੇ ਵਿੱਚ ਹੇਅਰ ਤੇ ਬਿਊਟੀ, ਮੇਕਅਪ ਅਤੇ ਨੇਲਜ਼ ਤੇ ਜਿਹੜੇ ਜਿਹੜੇ ਬੱਚੇ ਆਏ ਨੇਗੇ, ਸਾਰੇ ਬੱਚਿਆਂ ਨੂੰ ਅਸੀਂ ਬਹੁਤ ਵਧੀਆ welcome ਕੀਤਾ ਹੈ ਤੇ ਅੱਜ ਅਸੀਂ ਇਸ ਦੀ ਸ਼ੁਰੂਆਤ ਕੀਤੀ ਹੈਗੀ ਆ।
ਕਿਵੇਂ ਦਾ ਰਿਹਾ ਉਪਰਾਲਾ ਇਹ ਸਾਰਾ?
ਇਹ ਸਾਨੂੰ ਬਹੁਤ ਵਧੀਆ ਰਿਹਾ ਜੀ ਤੇ ਬੱਚੇ ਬਹੁਤ ਖੁਸ਼ ਨੇਗੇ, ਕਿਉਂਕਿ ਅੱਜ ਬੱਚਿਆਂ ਨੂੰ ਸਕਿੱਲ ਦੀ ਜ਼ਰੂਰਤ ਹੈਗੀ ਆ ਤੇ ਇਸ ਸਕਿੱਲ ਦੇ ਨਾਲ ਬੱਚੇ ਆਪਣੇ ਡ੍ਰੀਮਜ਼ ਨੂੰ ਪੂਰਾ ਕਰ ਸਕਦੇ ਨੇ। ਅਸੀਂ ਇੱਕ ਉਮੀਦ ਕਰਦੇ ਹਾਂ ਵੀ ਬੱਚਿਆਂ ਨੂੰ ਬਹੁਤ ਵਧੀਆ ਟ੍ਰੇਨਿੰਗ ਦੇ ਕੇ ਵੀ ਅਸੀਂ ਉਹਨਾਂ ਨੂੰ ਇੰਨੇ ਕੁ ਕਾਬਲ ਬਣਾ ਦਾਂਗੇ, ਆਉਣ ਵਾਲੇ ਸਮੇਂ 'ਚ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਣਗੇ। ਖਾਸ ਤੌਰ 'ਤੇ ਲੜਕੀਆਂ ਦੇ ਲਈ ਇੱਕ ਵਿਸ਼ੇਸ਼ ਇਹ ਜਿਹੜਾ ਬਿਊਟੀ ਸੈਲੂਨ ਦਾ ਕੰਮ ਹੈਗਾ ਗਾ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈਗਾ ਤੇ ਬਹੁਤ ਵਧੀਆ ਕਮਾਈ ਵਾਲਾ ਸਾਧਨ ਵੀ ਹੈਗਾ ਗਾ। ਬੱਚਿਆਂ ਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ, ਆਪਣੇ ਪੈਰਾਂ 'ਤੇ ਖੁਦ ਖੜ੍ਹੇ ਹੋ ਜਾਣਗੇ।
ਜਿੱਥੇ ਤੱਕ ਮੈਨੂੰ ਪਤਾ ਕਿ ਆਮ ਕੋਰਸ ਜੇ ਬੱਚੇ ਕਰਨ ਜਾਣ ਤਾਂ ਹਜ਼ਾਰਾਂ ਰੁਪਏ ਦੇ ਵਿੱਚ ਇਹ ਕੋਰਸ ਹੁੰਦਾ ਹੈ। ਜੇ ਆਮ ਕੋਰਸ ਕੀਤਾ ਜਾਵੇ ਕਿੰਨੇ ਹਜ਼ਾਰ 'ਚ ਹੈ ਤੇ ਆਪਾਂ ਬੱਚਿਆਂ ਨੂੰ ਕਿੰਨੇ ਰੁਪਏ ਦਾ ਫਾਇਦਾ ਦੇ ਰਹੇ ਹਾਂਗੇ?
ਸਾਡੇ ਕੋਲੇ ਜਿਵੇਂ ਅਸੀਂ 25,000 ਤੋਂ ਲੈ ਕੇ 1.5 ਲੱਖ ਰੁਪਏ ਤੱਕ ਦੇ ਪ੍ਰੋਫੈਸ਼ਨਲ ਕੋਰਸ ਨੇ। ਇਹਦੇ ਵਿੱਚ ਵੀ ਅਸੀਂ ਇੱਕ ਪ੍ਰੋ ਕੋਰਸ ਹੀ ਦੇ ਰਹੇ ਹਾਂ ਤਾਂ ਕਿ ਪ੍ਰੋਫੈਸ਼ਨਲ ਲੈਵਲ ਨਾਲ ਬੱਚੇ ਸਿੱਖਣ ਤੇ ਉਹ ਡੇਲੀ ਉਹਨਾਂ ਨੂੰ ਪ੍ਰੈਕਟਿਸ ਕਰਾਵਾਂਗੇ ਅਸੀਂ, ਤੇ ਉਹੋ ਹੀ ਕੋਰਸ ਐ ਸਮਝ ਲਓ ਵੀ ਇਹਨਾਂ ਬੱਚਿਆਂ ਨੂੰ ਫ੍ਰੀ ਦੇ ਵਿੱਚ ਪੈ ਰਿਹਾ ਹੈਗਾ। ਬੱਚਿਆਂ ਦਾ ਬਹੁਤ ਜ਼ਿਆਦਾ ਅਸੀਂ ਧਿਆਨ ਰੱਖਿਆ ਹੈਗਾ ਵੀ ਤਾਂ ਕਿ ਬੱਚੇ ਇਹ ਸਕਿਲਡ ਹੋ ਕੇ ਕੱਲ੍ਹ ਨੂੰ ਸਾਡਾ ਨਾਮ ਰੋਸ਼ਨ ਕਰਨਗੇ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਗੇ। ਕੱਲ੍ਹ ਨੂੰ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ ਫਿਊਚਰ ਦੇ ਵਿੱਚ, ਇਹਨਾਂ ਦਾ ਫਿਊਚਰ ਬਹੁਤ ਵਧੀਆ ਬਣੂਗਾ।
ਜਿਵੇਂ 999 ਆਪਾਂ ਰਜਿਸਟ੍ਰੇਸ਼ਨ ਰੱਖੀ ਤੇ ਉਹਦੇ ਵਿੱਚ ਵੀ ਆਪਾਂ ਕਿੱਟ ਦੇ ਰਹੇ ਹਾਂ, ਯਾਨੀ ਕਿ ਜਿੰਨੇ ਰੁਪਏ ਲੈਤੇ ਓਨੇ ਹੀ ਵਾਪਸ ਕਰਤੇ।
ਹਾਂਜੀ, ਉਹ ਸਾਡਾ ਮਕਸਦ ਇਸ ਲਈ ਸੀਗਾ ਵੀ ਤਾਂ ਕਿ ਬੱਚੇ ਇਸ ਨੂੰ ਇੱਕ ਰੈਗੂਲਰ ਲਗਾ ਸਕਣ, ਇਹ ਨਾ ਹੋਵੇ ਵੀ ਬੱਚੇ ਕਦੇ ਛੁੱਟੀ ਮਾਰ ਗਏ। ਤੇ ਉਸ ਲਈ ਅਸੀਂ ਉਪਰਾਲਾ ਕੀਤਾ ਹੈ ਵੀ ਜਿਹੜਾ ਅਸੀਂ 999 ਦੇ ਵਿੱਚ ਸਮਾਨ ਦੇ ਰਹੇ ਹਾਂ, ਉਹ ਵੀ ਬਾਜ਼ਾਰ ਦੇ ਵਿੱਚੋਂ ਘੱਟੋ ਘੱਟ 2-3 ਹਜ਼ਾਰ ਦਾ ਮਿਲੂਗਾ। ਫੇਸ਼ੀਅਲ ਦੀ ਕਿੱਟ ਹੋ ਗਈ, ਵੈਕਸਿੰਗ ਹੀਟਰ ਹੋ ਗਿਆ, ਠੀਕ ਹੈ ਜੀ, ਵੈਕਸ ਹੋ ਗਈ, ਵੈਕਸ ਪੱਟੀਆਂ ਹੋ ਗਈਆਂ, ਸੈਕਸ਼ਨ ਕਲਿੱਪ ਹੋ ਗਏ, ਹੇਅਰ ਦੇ ਸਮਾਨ ਹੋ ਗਏ, ਠੀਕ ਹੈ। ਉਹ ਸਾਰੀਆਂ ਆਈਟਮਾਂ ਦੀ ਅਸੀਂ ਇੱਕ ਕਿੱਟ ਬਣਾ ਕੇ ਬੱਚੇ ਨੂੰ ਪ੍ਰੈਕਟਿਸ ਲਈ ਦੇ ਰਹੇ ਹਾਂ ਤਾਂ ਕਿ ਬਿਨਾਂ ਪ੍ਰੈਕਟਿਸ ਤੋਂ ਪ੍ਰੈਕਟੀਕਲ ਵਰਕ ਨਹੀਂ ਆਉਣਾ ਬੱਚੇ ਨੂੰ।
ਤਾਂ ਜਦੋਂ ਇਹ ਕੱਲ੍ਹ ਨੂੰ ਬੱਚੇ ਇੱਥੋਂ ਕੋਰਸ ਸਿੱਖ ਕੇ ਜਾਣਗੇ ਤਾਂ ਇਹਨਾਂ ਨੂੰ ਕੀ ਬੈਨੀਫਿਟ ਮਿਲੇਗਾ? ਕਿਉਂਕਿ ਬੱਚਿਆਂ ਨੂੰ ਹੁਣ ਤਾਂ ਸਿੰਪਲ ਕਲਾਸ ਲੱਗ ਰਹੀ ਹੋਵੇਗੀ ਤੇ ਹੋਰ ਬਹੁਤ ਸਾਰੇ ਬੱਚੇ ਵੀਡੀਓ ਸੁਣਦੇ ਹੋਣਗੇ, ਕਿਉਂਕਿ ਅਕਸਰ ਹਰ ਬੰਦੇ ਨੂੰ ਇਹ ਹੁੰਦਾ ਕਿ ਸ਼ਾਇਦ ਯਾਰ ਅਗਲਾ ਕਹਿੰਦਾ ਆਫ ਸੀਜ਼ਨ ਹੈ, ਹਰੇਕ ਸਲੂਨ ਵਾਲਾ ਅਗਲਾ ਕਹਿੰਦਾ ਚਲੋ ਟ੍ਰੇਨਿੰਗ ਦੇ ਦਿੰਦੇ ਹਾਂ। ਪਰ ਆਫ ਸੀਜ਼ਨ ਨਾਲ ਨਾਲ ਆਪਾਂ ਕਹਿ ਸਕਦੇ ਕਿ ਜਿਵੇਂ ਤੁਸੀਂ ਅੱਜ ਖੁਦ ਕਲਾਸ ਲਗਾ ਰਹੇ ਹੋ, ਤੁਹਾਡੇ ਮੈਡਮ ਵੀ ਕਲਾਸ ਲਗਾ ਰਹੇ ਸੀ, ਪੂਰਾ ਸਟਾਫ ਟ੍ਰੇਨਿੰਗ ਦੇ ਰਿਹਾ, ਤਾਂ ਇਹਦਾ ਬੱਚਿਆਂ ਨੂੰ ਬੈਨੀਫਿਟ ਕੀ ਹੈਗਾ?
ਬੈਨੀਫਿਟ ਇਹਦੇ ਬਹੁਤ ਜ਼ਿਆਦਾ ਨੇ ਜੀ। ਦੇਖੋ, ਤੁਸੀਂ ਘਰੇ ਬੈਠ ਕੇ ਫ੍ਰੀਲਾਂਸਿੰਗ ਕਰ ਸਕਦੇ ਹੋ। ਸੋਸ਼ਲ ਮੀਡੀਆ ਤੇ ਆਪਣਾ ਪੇਜ ਬਣਾ ਕੇ ਬੱਚੇ ਆਪਣਾ ਕੰਮ ਪਾਉਣ ਜੀ, ਤਾਂ ਘਰੇ ਬੈਠਿਆਂ ਨੂੰ ਕੰਮ ਮਿਲੂਗਾ। ਮੇਰੇ ਕੋਲੋਂ ਬੱਚੇ ਸਿੱਖ ਕੇ ਗਏ ਨੇ, ਸੋਸ਼ਲ ਮੀਡੀਆ ਤੇ ਕੰਮ ਕਰ ਰਹੇ ਨੇ ਤੇ ਉਹ ਫ੍ਰੀਲਾਂਸਿੰਗ ਕਰਕੇ ਲੱਖਾਂ ਰੁਪਏ, 70-80 ਹਜ਼ਾਰ ਰੁਪਏ ਮਹੀਨੇ ਦਾ ਕਮਾ ਰਹੇ ਨੇ।
ਇਹ ਤੋਂ ਪਹਿਲਾਂ ਕਿੰਨੇ ਕੁ ਬੱਚੇ ਇੱਥੋਂ ਸਿੱਖ ਕੇ ਜਾ ਚੁੱਕੇ ਨੇ?
ਘੱਟੋ ਘੱਟ ਜੀ 1000 ਬੱਚਾ ਸਾਡੇ ਕੋਲ ਸਿੱਖ ਕੇ ਜਾ ਚੁੱਕਿਆ ਹੈ, ਜਿਹੜੇ ਕੁਝ ਸੈਲਫ ਇੰਪਲੋਇਮੈਂਟ ਨੇ, ਕੁਝ ਜੋਬ ਕਰ ਰਹੇ ਨੇ, ਕੁਝ ਵਿਦੇਸ਼ਾਂ ਵਿੱਚ ਸੈਟਲ ਹੋ ਚੁੱਕੇ ਨੇ, ਕੁਝ ਇੱਥੇ ਦੁਕਾਨਾਂ ਕਰ ਰਹੇ ਨੇ ਬੱਚੇ ਜੀ।
ਕਈ ਵਾਰ ਇਹ ਨਹੀਂ ਹੁੰਦਾ ਜਿਵੇਂ ਇੱਕ ਬਿਜ਼ਨਸਮੈਨ ਲਈ ਬਿਜ਼ਨਸ ਚਲਾਉਣਾ ਬਹੁਤ ਔਖਾ ਹੁੰਦਾ ਹੈ, ਜਿਵੇਂ ਤੁਸੀਂ ਅੱਜ ਸੈਮੀਨਾਰ ਦੇ ਰਹੇ ਹੋ, ਫ੍ਰੀ ਕਲਾਸਿਸ ਲੱਗ ਰਹੀਆਂ, ਤਾਂ ਧਿਆਨ ਇੱਧਰ ਵੀ ਡਿਵਰਟ ਹੋ ਜਾਂਦਾ ਹੈ। ਫਿਰ ਵੀ ਇਹ ਨਾਲ ਨਾਲ ਕਿਵੇਂ ਮੈਨੇਜ ਕਰਦੇ ਹੋ, ਥੱਲੇ ਬਿਜ਼ਨਸ ਚੱਲ ਰਿਹਾ ਤੇ ਉੱਪਰ ਬੱਚਿਆਂ ਨੂੰ ਫ੍ਰੀ ਟ੍ਰੇਨਿੰਗ ਸਮਰ ਕੈਂਪ ਚੱਲ ਰਿਹਾ?
ਸਾਡਾ ਸਾਰਾ ਸਟਾਫ ਬਹੁਤ ਕੋਆਪਰੇਟਿਵ ਹੈ ਜੀ। ਅਸੀਂ ਇਸ ਚੀਜ਼ ਨੂੰ ਲੈ ਕੇ ਸਟਾਫ ਨੂੰ ਪੂਰਾ ਕੋਆਪਰੇਟ ਕਰਦੇ ਹਾਂ ਤੇ ਸਟਾਫ ਸਾਨੂੰ ਪੂਰਾ ਕੋਆਪਰੇਟ ਕਰਦਾ ਹੈਗਾ, ਔਰ ਬੱਚਿਆਂ ਨੂੰ ਅਸੀਂ ਟ੍ਰੇਨਿੰਗ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੰਦੇ, ਔਰ ਬੱਚੇ ਸਾਡੇ ਕੋਲੋਂ ਸਿੱਖ ਕੇ ਆਪਣਾ ਬਹੁਤ ਵਧੀਆ ਫਿਊਚਰ ਬਣਾ ਸਕਦੇ ਨੇਗੇ। ਸਾਨੂੰ ਪਤਾ ਹੈਗਾ ਵੀ ਇਸ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਗਰੋਥ ਹੈਗੀ ਹੈ। ਜਿਸ ਤਰ੍ਹਾਂ ਫ੍ਰੀਲਾਂਸਿੰਗ ਕਰ ਸਕਦੇ ਨੇ ਬੱਚੇ, ਆਪਣਾ ਛੋਟਾ ਮੋਟਾ ਕਾਰੋਬਾਰ ਕਰ ਸਕਦੇ ਨੇ, ਜੋਬ ਕਰ ਸਕਦੇ ਨੇ। ਅੱਜ ਕੱਲ੍ਹ ਸਕੂਲਾਂ ਦੇ ਵਿੱਚ ਵੀ ਇਹ ਵਿਸ਼ਾ ਪੜ੍ਹਾਇਆ ਜਾਣ ਲੱਗਿਆ ਹੈਗਾ, ਤਾਂ ਸਕੂਲਾਂ ਦੇ ਵਿੱਚ ਵੀ ਬਹੁਤ ਬੱਚੇ ਸਾਡੇ ਕੋਲੋਂ ਸਿੱਖ ਕੇ ਗਏ ਨੇ, ਜਿਹੜੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਜਦੋਂ ਇਹ ਵਿਸ਼ਾ ਆਇਆ ਹੈਗਾ ਤਾਂ ਉੱਥੇ ਜੋਬ ਕਰ ਰਹੇ ਨੇ ਬੱਚੇ।
ਤਾਂ ਆਪਾਂ ਕਹਿ ਸਕਦੇ ਕਿ ਜਿਹੜੇ ਬੱਚੇ ਇੱਥੇ ਟ੍ਰੇਨਿੰਗ ਲੈਣਗੇ, ਅੱਜ ਸਮਰ ਕੈਂਪ 'ਚ ਜਾਣਗੇ, ਜੇ ਉਹਨਾਂ 'ਚੋਂ ਕੋਈ ਬੱਚਾ ਇੰਟਰਸਟਿਡ ਆਪਣੇ ਕੋਲ ਜੋਬ ਵੀ ਕਰ ਸਕਦਾ?
ਬਿਲਕੁਲ ਜੀ, ਅਸੀਂ 100% ਉਹਨਾਂ ਨੂੰ ਹੈਲਪ ਕਰਾਂਗੇ। ਕੋਈ ਜੋਬ ਕਰਨਾ ਚਾਹੁੰਦਾ, ਉਹਨਾਂ ਨੂੰ ਜੋਬ ਅਸਿਸਟੈਂਸ ਪ੍ਰੋਵਾਈਡ ਕਰਾਂਗੇ ਤੇ ਜੇ ਕੋਈ ਬੱਚਾ ਆਪਣਾ ਸਲੂਨ ਖੋਲ੍ਹਣਾ ਚਾਹੁੰਦਾ ਹੈ ਤਾਂ ਉਸ ਦੀ ਅਸੀਂ ਪੂਰੀ ਜਾਣਕਾਰੀ ਦੇਵਾਂਗੇ। ਕਸਟਮਰ ਹੈਂਡਲਿੰਗ ਕਿਵੇਂ ਕਰਨੀ ਹੈ, ਹਰੇਕ ਚੀਜ਼ ਦੀ ਅਸੀਂ ਉਹਨਾਂ ਨੂੰ ਜਾਣਕਾਰੀ ਦੇਵਾਂਗੇ। ਬੱਚੇ ਸਾਡੇ ਨਾਲ ਟੱਚ ਰਹਿਣ, ਆਉਣ ਵਾਲੇ ਸਮੇਂ 'ਚ ਇਹੋ ਜਿਹੇ ਕੋਰਸ ਅਸੀਂ ਹੋਰ ਵੀ ਲਗਾਉਂਦੇ ਰਵਾਂਗੇ। ਬੱਚਿਆਂ ਦਾ ਬਹੁਤ ਜ਼ਿਆਦਾ ਉਤਸ਼ਾਹ ਮਿਲਿਆ ਹੈਗਾ। ਸਾਰੇ ਬੱਚਿਆਂ ਨੇ ਬਹੁਤ ਬੜੇ ਇੰਟਰਸਟ ਦੇ ਨਾਲ ਸਾਨੂੰ ਜਿਹੜਾ ਰਜਿਸਟ੍ਰੇਸ਼ਨ ਕਰਾਈ ਹੈ ਇਹਦੇ ਵਿੱਚ।
ਕਈ ਵਾਰ ਇਹ ਨਹੀਂ ਹੁੰਦਾ ਕਿ ਬੱਚੇ ਮੰਨ ਲਓ ਸਿੱਖ ਕੇ ਜਾਂਦੇ ਨੇ, ਕਈ ਵਾਰ ਮਨ 'ਚ ਇਹ ਹੁੰਦਾ ਯਾਰ ਕਿਤੇ ਬਰਾਬਰੀ ਨਾਲ ਦੁਕਾਨ ਖੋਲ੍ਹ ਲਏ, ਪਰ ਤੁਸੀਂ ਕਹਿ ਰਹੇ ਹੋ ਅਸੀਂ ਉਹਦੀ ਦੁਕਾਨ ਵੀ ਖੁਲਵਾ ਕੇ ਦੇਵਾਂਗੇ। ਮੈਂ ਸੁਣਿਆ ਸੀ ਪਹਿਲਾਂ ਵੀ ਆਪਾਂ ਦੋ ਸਟੂਡੈਂਟਸ ਆਪਣੇ ਦੁਕਾਨ ਖੁਲਵਾ ਕੇ ਦਿੱਤੀ ਸੀ।
ਬਿਲਕੁਲ ਜੀ, ਹਾਂਜੀ ਹਾਂ, ਬਿਲਕੁਲ ਜੀ। ਦੇਖੋ, ਸਾਡੇ ਕੋਲੋਂ ਬੱਚੇ ਸਿੱਖ ਕੇ ਬਰਨਾਲੇ 'ਚ ਵੀ ਬਹੁਤ ਦੁਕਾਨਾਂ ਕਰ ਰਹੇ ਨੇ। ਇੱਧਰ ਪੰਡੋਰੀ ਪਿੰਡ ਹੈਗਾ, ਇੱਧਰ ਤਪਾ ਹੈਗਾ, ਧਨੌਲਾ ਹੈਗਾ, ਠੀਕ ਹੈ ਜੀ, ਭਿੱਖੀ ਹੈਗਾ। ਨੇੜੇ ਤੇੜੇ ਹੀ ਆਪਣੇ ਬਹੁਤ ਜ਼ਿਆਦਾ ਬੱਚੇ ਨੇ ਜਿਹੜੇ ਸਾਡੇ ਕੋਲੋਂ ਭਦੌੜ ਵਰਗੇ ਸ਼ਹਿਰਾਂ ਦੇ ਵਿੱਚ, ਇੱਧਰ ਭਗਤੇ ਭਾਈ ਕੇ ਮੁੰਡਾ ਕੰਮ ਕਰ ਰਿਹਾ ਜੀ। ਉਹ ਬਿਲਕੁਲ ਗਰੀਬ ਘਰ ਤੋਂ ਸੀਗਾ ਜੀ ਬੱਚਾ, ਤੇ ਉਹਨੇ ਅੱਜ ਆਪਦੀ ਦੁਕਾਨ ਤੇ ਮਕਾਨ ਆਪਦਾ ਮੁੱਲ ਲੈ ਕੇ ਉੱਥੇ ਭਗਤੇ ਭਾਈ ਕੇ ਦੇ ਵਿੱਚ ਆਪਣਾ ਸਲੂਨ ਖੋਲ੍ਹਿਆ। ਸਾਡਾ ਉਹ ਪਹਿਲਾ ਸਟੂਡੈਂਟ ਸੀਗਾ 2014 ਬੈਚ ਦਾ ਜੀ। ਇਸ ਤਰ੍ਹਾਂ ਸਾਡੇ ਸਟੂਡੈਂਟ ਬਹੁਤ ਤਰੱਕੀ ਕਰ ਰਹੇ ਨੇ ਔਰ ਸਾਨੂੰ ਤਾਂ ਖੁਸ਼ੀ ਹੁੰਦੀ ਹੈ ਜੀ ਜੇ ਕੋਈ ਤਰੱਕੀ ਕਰਦਾ ਬੱਚਾ, ਤੇ ਅਸੀਂ ਉਹਨੂੰ ਪੂਰਾ ਸਾਥ ਦਿੰਦੇ ਹਾਂ ਜੀ।
ਅੱਜ ਕਿੰਨੇ ਬੱਚੇ ਪਹਿਲੇ ਬੈਚ ਦੇ ਵਿੱਚ ਆ ਗਏ ਤੇ ਕਈਆਂ ਦੇ ਮਨ 'ਚ ਹੋਏਗਾ ਵੀ ਅਸੀਂ ਰਹਿ ਗਏ, ਕਿ ਉਹਨਾਂ ਨੂੰ ਗੋਲਡਨ ਚਾਂਸ ਦਓਗੇ ਦੁਬਾਰੇ?
ਸਾਡੇ ਕੋਲੇ 25 ਕੁ ਰਜਿਸਟ੍ਰੇਸ਼ਨਾਂ ਹੋਈਆਂ ਸੀ, ਜਿਹਦੇ ਵਿੱਚੋਂ ਅੱਜ 20 ਬੱਚੇ ਸਾਡੇ ਕੋਲੇ ਆਏ ਨੇਗੇ। ਤੇ ਜੇ ਕੋਈ ਬੱਚਾ ਆਉਣਾ ਚਾਹੁੰਦਾ, ਹਾਲੇ ਸਾਡੇ ਕੋਲ 5-7 ਸੀਟਾਂ ਹੈਗੀਆਂ ਨੇਗੀਆਂ, ਤਾਂ ਉਹਨਾਂ ਨੂੰ ਅਸੀਂ ਜ਼ਰੂਰ ਚਾਂਸ ਦੇਵਾਂਗੇ। ਉਹਨਾਂ ਨੂੰ ਪੂਰਾ ਫੁੱਲ ਕੋਰਸ ਉਵੇਂ ਹੀ ਜਿੰਨਾ ਇਹਨਾਂ ਨੂੰ ਕਰਾਵਾਂਗੇ, ਉਹਨਾਂ ਨੂੰ ਵੀ ਜ਼ਰੂਰ ਮੌਕਾ ਦੇਵਾਂਗੇ ਜੀ।
ਤਾਂ ਇਹ ਸੀ ਕਿ ਸਾਡੇ ਨਰੇਸ਼ ਗਰਗ ਜੀ, ਬੜੇ ਸੋਹਣੇ ਵਿਚਾਰ ਇਹਨਾਂ ਨੇ ਦਿੱਤੇ ਤੇ ਬਹੁਤ ਚੰਗਾ ਉਪਰਾਲਾ ਇਹਨਾਂ ਨੇ ਕੀਤਾ ਹੈ। ਤੇ ਅਸੀਂ ਵੀ ਚਾਹੁੰਦੇ ਕਿ ਇਸ ਉਪਰਾਲੇ ਨੂੰ ਅੱਗੇ ਲੈ ਕੇ ਚੱਲੋ, ਕਿਉਂਕਿ ਹਰ ਕੋਈ ਬੰਦਾ ਇਹ ਕਦਮ ਨਹੀਂ ਚੱਕਦਾ, ਕਿਉਂਕਿ ਅੱਜ ਦੇ ਸਮੇਂ 'ਚ ਆਪਣਾ ਬਿਜ਼ਨਸ, ਆਪਣਾ ਕਾਰੋਬਾਰ ਚਲਾਉਣਾ ਬਹੁਤ ਮੁਸ਼ਕਿਲ ਹੈ। ਪਰ ਇੱਥੇ ਸੀਜ਼ਰ ਸਲੂਨ ਬਰਨਾਲਾ, ਜਿਹੜਾ ਕੇਸੀ ਰੋਡ ਦੇ ਉੱਪਰ ਬਣਿਆ ਹੋਇਆ ਨੇੜੇ ਬਾਲਮੀਕੀ ਮੰਦਿਰ, ਜਿੱਥੇ ਖੁਦ ਦਾ ਬਿਜ਼ਨਸ ਕਰ ਰਹੇ ਨੇ, ਉਸ ਦੇ ਨਾਲ ਨਾਲ ਬੱਚਿਆਂ ਨੂੰ ਸੈਲਫ ਡਿਪੈਂਡ ਕਰ ਰਹੇ ਨੇ, ਇੰਡੀਪੈਂਡੈਂਟ ਕਰ ਰਹੇ ਨੇ, EMPLOYER ਬਣਾ ਰਹੇ ਨੇ ਉਹਨਾਂ ਨੂੰ ਤੇ ਜਿਹੜਾ ਐਂਟਰਪ੍ਰੈਨਿਓਰ ਬਣਾ ਰਹੇ ਨੇ ਤਾਂ ਕਿ ਉਹ ਆਪਣਾ ਖੁਦ ਦਾ ਬਿਜ਼ਨਸ ਕਰ ਸਕਣ, ਇੰਡੀਪੈਂਡੈਂਟ ਹੋ ਸਕਣ। ਤਾਂ ਅਸੀਂ ਇਹੀ ਬੇਨਤੀ ਕਰਦੇ ਕਿ ਇਸ ਤਰ੍ਹਾਂ ਦੇ ਜਿਹੜੇ ਸ਼ਖਸੀਅਤਾਂ ਹੁੰਦੀਆਂ ਨੇ, ਇਸ ਤਰ੍ਹਾਂ ਦੇ ਕੋਈ ਉਪਰਾਲੇ ਹੁੰਦੇ ਨੇ, ਉਹਨਾਂ ਨੂੰ ਅੱਗੇ ਲੈ ਕੇ ਜਾਇਆ ਕਰੋ। ਤੇ ਜਿਹੜੇ ਬੱਚੇ ਮਾਯੂਸ ਨੇਗੇ, ਉਹਨਾਂ ਲਈ ਇਹਨਾਂ ਨੇ ਕਿਹਾ ਕਿ ਗੋਲਡਨ ਚਾਂਸ ਹੈਗਾ, 5 ਤੋਂ 7 ਸੀਟਾਂ ਹਜੇ ਪਈਆਂ ਨੇ। ਜੇਕਰ ਤੁਹਾਡਾ ਪਿਆਰ ਵੱਧ ਮਿਲਿਆ ਤਾਂ ਸ਼ਾਇਦ ਇਹ ਬੈਚ ਇੱਕ ਸ਼ਾਮ ਦੇ ਵਿੱਚ ਵੀ ਕਨਵਰਟ ਹੋ ਸਕਦਾ ਹੈਗਾ, ਜਿਹਦੇ ਵਿੱਚ ਸਿੰਪਲ ਤੁਹਾਡੇ ਲਈ 999 ਦੀ ਰਜਿਸਟ੍ਰੇਸ਼ਨ ਰੱਖੀ ਹੈ ਤੇ ਉਹ ਰਜਿਸਟ੍ਰੇਸ਼ਨ ਦੇ ਬਦਲੇ ਵੀ ਤੁਹਾਨੂੰ ਪ੍ਰੈਕਟੀਕਲ ਕਿੱਟ ਹੈ ਜਿਹੜੀ ਦਿੱਤੀ ਜਾਵੇਗੀ। BBN network Punjab ਤੋਂ ਸੋਨੂ ਉੱਪਲ ਦੀ ਰਿਪੋਰਟ।